ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ, ਜਿਸ ਵਿੱਚ ਧੰਨ ਬਾਬਾ ਬੁੱਢਾ ਜੀ ਨੂੰ ਸਤਿਕਾਰ ਸਹਿਤ ਉੱਚੀ ਜਗ੍ਹਾ ਤੇ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ। ਇਸੇ ਤਰ੍ਹਾਂ ਧੰਨ ਭਾਈ ਬਾਲਾ ਜੀ ਨੂੰ ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ। ਨਾਲ ਗੁਰੂ ਪਾਤਸ਼ਾਹ ਜੀ ਦੇ ਜੋ ਗੁਰਸਿੱਖ ਹਨ, ਉਹ ਨਾਲ ਹੀ ਸਜੇ ਹੋਏ ਨੇ। ਧੰਨ ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ, ਤੇ ਨਾਲ ਹੀ ਸਜੇ ਹੋਏ ਨੇ ਧੰਨ ਭਾਈ ਪੈੜਾ ਮੋਖਾ ਜੀ, ਜੋ ਕਾਗਜ਼ ਕਲਮ ਦਵਾਤ ਲੈ ਕੇ ਲਿਖਣ ਲਈ ਹਾਜ਼ਰ ਬੈਠੇ ਨੇ। ਸਾਹਮਣੇ ਸੰਗਤਾਂ ਸਜੀਆਂ ਨੇ ਦੀਵਾਨ ਵਿੱਚ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ। ਵਿਚਕਾਰੋਂ ਦੀ ਥਾਂ ਛੱਡਿਆ ਹੋਇਆ ਹੈ ਤਾਂ ਕਿ ਸੰਗਤਾਂ ਮੱਥਾ ਟੇਕ ਕੇ ਬੈਠ ਸਕਣ। ਧੰਨ ਭਾਈ ਬਾਲਾ ਜੀ ਨੇ ਭਰੇ ਦੀਵਾਨ ਵਿੱਚ ਸਤਿਗੁਰੂ ਜੀ ਤੋਂ ਆਗਿਆ ਲੈਣ ਲਈ ਹੱਥ ਬੰਨ੍ਹ ਕੇ ਬੇਨਤੀ ਕੀਤੀ ਤੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਕਿ ਧੰਨ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਜੋ ਚੱਲ ਰਹੀ ਲੜੀਵਾਰ ਕਥਾ ਮੇਰੇ ਗੁਰੂ ਨਾਨਕ ਦੀ ਹੈ, ਉਹ ਸਾਨੂੰ ਸਾਰਿਆਂ ਨੂੰ ਸਰਵਣ ਕਰਾਓ। ਧੰਨ ਭਾਈ ਬਾਲਾ ਜੀ ਨੇ ਆਗਿਆ ਲੈ ਕੇ ਸਮੂਹ ਸੰਗਤਾਂ ਨੂੰ ਮੁਖਾਤਬ ਹੋ ਕੇ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਸਰਵਣ ਕੀਤਾ ਹੈ ਕਿ ਸੁਲਤਾਨਪੁਰ ਗੁਰੂ ਸਾਹਿਬ ਜੀ ਪਹੁੰਚ ਗਏ ਸਨ। ਸੋ ਉੱਥੇ ਖੁਸ਼ੀਆਂ ਦੇ ਮੰਗਲਾਚਾਰ ਹੋਏ। ਰਾਏ ਬੁਲਾਰ ਜੀ ਨੂੰ ਮਿਲਣਾ ਕੀਤਾ, ਨਗਰ ਨਿਵਾਸੀਆਂ ਨੂੰ ਮਿਲਣਾ ਕੀਤਾ। ਬੇਅੰਤ ਖੁਸ਼ੀਆਂ ਖੁਸ਼ੀਆਂ ਤਲਵੰਡੀ ਦੇ ਵਿੱਚ ਫੈਲ ਗਈਆਂ। ਅਗੰਮੀ ਬਚਨ ਹੋਏ ਰਾਏ ਬੁਲਾਰ ਜੀ ਦੇ ਨਾਲ। ਰਾਏ ਬੁਲਾਰ ਜੀ ਨੇ ਆਖਿਆ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਮੇਰਾ ਜੋ ਜੀਵਨ ਹੈ ਮੁਕਤ ਹੋ ਜਾਵੇ। ਤਾਂ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਹੇ ਰਾਏ ਜੀ, ਆਪ ਜੀ ਸਤਿਨਾਮ ਦਾ ਸਿਮਰਨ ਕਰਿਆ ਕਰੋ। ਸੋ ਉਪਦੇਸ਼ ਦੇ ਦਿੱਤਾ ਤੇ ਨਾਲ ਹੀ ਉਹਨਾਂ ਨੇ ਕਮਾਉਣਾ ਉਪਦੇਸ਼ ਆਰੰਭ ਕਰ ਦਿੱਤਾ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੇਅੰਤ ਜਿੱਥੇ ਸਿੱਖ ਸੰਗਤਾਂ ਸਤਿਗੁਰੂ ਜੀ ਦਾ ਸਤਿਕਾਰ ਕਰ ਰਹੇ ਸਨ ਤੇ ਸਤਿਗੁਰੂ ਜੀ ਨੇ ਦੇਖਿਆ ਕਿ ਹੁਣ ਚੱਲਣਾ ਚਾਹੀਏ। ਸੋ ਮਹਿਤਾ ਕਲਿਆਣ ਦਾਸ ਜੀ ਤੋਂ ਆਗਿਆ ਲਈ, ਮਾਤਾ ਤ੍ਰਿਪਤਾ ਜੀ ਤੋਂ ਆਗਿਆ ਲੈਣਾ ਕੀਤੀ। ਇਸੇ ਤਰ੍ਹਾਂ ਧੰਨ ਮਾਤਾ ਸੁਲੱਖਣੀ ਜੀ ਨੂੰਹ ਰਾਣੀ ਨੇ ਵੀ ਪਿਤਾ ਜੀ ਦੇ ਚਰਨਾਂ ਪਰ ਬੰਦਨਾ ਕੀਤੀ ਅਤੇ ਮਾਤਾ ਤ੍ਰਿਪਤਾ ਜੀ ਦੇ ਚਰਨਾਂ 'ਤੇ ਬੰਦਨਾ ਕੀਤੀ ਤੇ ਸਾਰਿਆਂ ਤੋਂ ਵਿਦਾਇਗੀ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਸੁਲਤਾਨਪੁਰ ਲੋਧੀ ਪਹੁੰਚੇ ਹਨ। ਤੋ ਇੱਥੇ ਪਹੁੰਚ ਕੇ ਧੰਨ ਭਾਈ ਬਾਲਾ ਜੀ ਵੀ ਪਹੁੰਚੇ ਨੇ ਮੋਦੀ ਖਾਨੇ ਤੋਂ ਆ ਕੇ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਪਰਿਵਾਰ ਦਾ ਹਾਲ ਚਾਲ ਸੁਣਾਓ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਸੁੱਖ ਸਾਂਦ ਪੁੱਛ ਕੇ ਦੱਸ ਕੇ ਜੋ ਸਾਰਾ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਸੋ ਅਗਲਾ ਜੋ ਪ੍ਰਸੰਗ ਆ ਰਿਹਾ ਹੈ ਉਹ ਮਾਤਾ ਸੁਲੱਖਣੀ ਜੀ ਦਾ ਹੈ। ਸੋ ਮਾਤਾ ਸੁਲੱਖਣੀ ਜੀ ਦੀ ਕੀ ਸ਼ਖਸੀਅਤ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ, ਉਹ ਸਾਰਾ ਪ੍ਰਸੰਗ ਆਪ ਜੀ ਦੇ ਸਾਹਮਣੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, ਇਸ ਪ੍ਰਕਾਰ ਕੁਝ ਸਮਾਂ ਬੀਤ ਜਾਣ ਪਿੱਛੋਂ ਭਾਈ ਮੂਲਾ ਜੀ ਆਪਣੀ ਲੜਕੀ ਨੂੰ ਮਿਲਣ ਲਈ ਆਏ ਅਤੇ ਬੜੇ ਪ੍ਰੇਮ ਨਾਲ ਮਿਲੇ, ਪਰੰਤੂ ਸੁਲੱਖਣੀ ਜੀ ਮਿਲ ਗਿਲ ਕੇ ਤ੍ਰਿਪ ਤ੍ਰਿਪ ਅੱਥਰੂ ਕੇਰਨ ਲੱਗ ਪਈ। ਪਿਤਾ ਜੀ ਨੇ ਪੁੱਛਿਆ, ਬੱਚੀ ਰੋਣ ਦਾ ਕੀ ਕਾਰਨ ਹੈ? ਤਾਂ ਸੁਲੱਖਣੀ ਜੀ ਨੇ ਕਿਹਾ ਕਿ ਤੁਸਾਂ ਚੰਗੇ ਦੇ ਲੜ ਲਾਇਆ ਹੈ, ਘਰ ਬਾਰ ਦੀ ਖਬਰ ਹੀ ਨਹੀਂ ਲੈਂਦਾ। ਮੇਰੇ ਕਰਮ ਮਾੜੇ ਸਨ ਜੋ ਤੁਸਾਂ ਮੈਨੂੰ ਇਸ ਘਰ ਵਿੱਚ ਡੋਬਿਆ ਹੈ। ਮਹੀਨਾ ਮਹੀਨਾ ਭਰ ਬਾਹਰ ਹੀ ਰਹਿੰਦੇ ਹਨ, ਘਰ ਹੀ ਨਹੀਂ ਆਉਂਦੇ। ਜੇ ਆਉਂਦੇ ਹਨ ਤਾਂ ਮੁਸਾਫਰਾਂ ਵਾਂਗ ਰਾਤ ਰਹਿ ਕੇ ਸਵੇਰੇ ਤੁਰ ਜਾਂਦੇ ਹਨ। ਅੰਨਾ ਧਨ ਆਉਂਦਾ ਹੈ ਪਰ ਬਾਹਰ ਹੀ ਲੁਟਾਈ ਪੁਟਾਈ ਜਾਂਦੇ ਹਨ। ਗ੍ਰਸਤੀਆਂ ਵਾਲੀ ਤਾਂ ਰੀਤ ਜਾਣਦੇ ਹੀ ਨਹੀਂ, ਸਦਾ ਫਕੀਰਾਂ ਦਾ ਸੰਗ ਰੱਖਦੇ ਹਨ, ਘਰ ਦੀ ਪੀੜ ਜਰਾ ਨਹੀਂ ਜਾਣਦੇ। ਇਸ ਤਰ੍ਹਾਂ ਦੇ ਦੁੱਖ ਸੁਣ ਕੇ ਭਾਈ ਮੂਲਾ ਜੀ ਨੂੰ ਬੜਾ ਕ੍ਰੋਧ ਆਇਆ ਅਤੇ ਉਸ ਵੇਲੇ ਹੀ ਭਾਈਆ ਜੈ ਰਾਮ ਜੀ ਪਾਸ ਅੱਗੇ ਆ ਕੇ ਅਤੇ ਜਾ ਕੇ ਅੱਗੇ ਗੁਰੂ ਜੀ ਵੀ ਉੱਥੇ ਹੀ ਬੈਠੇ ਸਨ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਤਾਂ ਭਾਈ ਮੂਲਾ ਕ੍ਰੋਧ ਨਾਲ ਕਹਿਣ ਲੱਗਾ ਕਿ ਹੇ ਜੈ ਰਾਮ ਜੀ, ਤੂੰ ਮੇਰਾ ਪੱਕਾ ਦੁਸ਼ਮਣ ਹੈ, ਮੇਰੇ ਨਾਲ ਕੋਈ ਪਿਛਲੇ ਜਨਮ ਦਾ ਵੈਰ ਲਿਆ ਹੀ ਆ, ਜਿਹੜਾ ਸਦਾ ਹੀ ਫਕੀਰਾਂ ਦਾ ਸੰਗੀ ਹੈ, ਇਸ ਦੇ ਲੜ ਮੇਰੀ ਪੁੱਤਰੀ ਲਾ ਦਿੱਤੀ ਹੈ। ਇਸ ਨੇ ਤਾਂ ਇੱਕ ਦਿਨ ਫਕੀਰ ਬਣ ਜਾਣਾ ਹੈ, ਕਿਉਂਕਿ ਜਿਸ ਨਾਲ ਜਿਸ ਦੀ ਪ੍ਰੀਤ ਹੁੰਦੀ ਹੈ ਉਹ ਓੜਕ ਉਸੇ ਦਾ ਹੀ ਰੂਪ ਹੋ ਜਾਂਦਾ ਹੈ। ਜੇ ਮੈਂ ਇਹੋ ਜਿਹੇ ਲੱਛਣ ਜਾਣਦਾ ਤਾਂ ਕਦੇ ਵੀ ਮੈਂ ਆਪਣੀ ਬੇਟੀ ਦਾ ਰਿਸ਼ਤਾ ਨਾ ਕਰਦਾ ਅਤੇ ਨਾ ਹੀ ਵਿਆਹ ਕਰਦਾ। ਮੇਰੇ ਪੂਰਬਲੇ ਜਨਮਾਂ ਦੇ ਪਾਪ ਅੱਗੇ ਆ ਗਏ ਹਨ। ਮੇਰੀ ਲੜਕੀ ਦਾ ਜਰਾ ਸਨਮਾਨ ਨਹੀਂ ਹੁੰਦਾ, ਅੱਗੋਂ ਕਿਸ ਨੇ ਇਸ ਨੂੰ ਸਮਝਾਇਆ ਵੀ ਨਹੀਂ। ਉਹ ਵਿਚਾਰੀ ਦੀਨ ਅਤੇ ਦੁਖਿਆਰੀ ਰਹਿੰਦੀ ਹੈ। ਮੇਰੇ ਪਾਸ ਐਡੇ ਐਡੇ ਅੱਥਰੂ ਸੁੱਟ ਕੇ ਸਾਰਾ ਹਾਲ ਸੁਣਾਇਆ ਸੂ। ਇਸ ਪ੍ਰਕਾਰ ਦੇ ਉਲਾਂਭੇ ਸੁਣ ਕੇ ਭਾਈਆ ਜੈ ਰਾਮ ਜੀ ਬੋਲੇ, ਹੇ ਮਹਿਤਾ ਜੀ, ਰੋਸ ਨਾ ਕਰੋ, ਐਵੇਂ ਦੋਸ਼ ਨਾ ਦੇਈ ਜਾਓ। ਅੱਜ ਰੱਬ ਨੇ ਸਭ ਕੁਝ ਦਿੱਤਾ ਹੋਇਆ ਹੈ, ਕਿਸੇ ਚੀਜ਼ ਦਾ ਘਾਟਾ ਨਹੀਂ। ਕੱਪੜੇ ਹਨ, ਗਹਿਣੇ ਹਨ, ਜਿੰਨਾ ਮਰਜ਼ੀ ਹੈ ਹੰਢਾਵੇ ਖਾਵੇ, ਕੋਈ ਰੋਕ ਟੋਕ ਨਹੀਂ। ਤੁਸੀਂ ਦੱਸੋ ਕਿਹੜੀ ਗੱਲੋਂ ਦੁਖੀ ਹੈ? ਇਹ ਸੁਣ ਕੇ ਭਾਈ ਮੂਲਾ ਚੁੱਪ ਕਰ ਗਿਆ ਅਤੇ ਜਰਾ ਕ੍ਰੋਧ ਠੰਡਾ ਹੋਇਆ। ਗੁਰੂ ਜੀ ਪਾਸ ਚੁੱਪਚਾਪ ਬੈਠੇ ਰਹੇ ਅਤੇ ਪਿਤਾ ਸਮਾਨ ਸਮਝ ਕੇ ਕੋਈ ਗੱਲ ਨਾ ਆਖੀ। ਭਾਈ ਮੂਲਾ ਜੀ ਇੱਕ ਰਾਤ ਰਹਿ ਕੇ ਦੂਜੇ ਦਿਨ ਘਰ ਚਲਾ ਗਿਆ ਅਤੇ ਧੀ ਦਾ ਸਾਰਾ ਹਾਲ ਚਾਲ ਆਪਣੇ ਘਰ ਵਾਲੀ ਚੰਦੋ ਰਾਣੀ ਨੂੰ ਸੁਣਾਇਆ। ਕੁਝ ਦਿਨ ਪਿੱਛੋਂ ਚੰਦੋ ਰਾਣੀ ਆਪਣੀ ਧੀ ਨੂੰ ਮਿਲਣ ਲਈ ਆਈ ਅਤੇ ਸੁਲੱਖਣੀ ਜੀ ਨੇ ਉਹਨਾਂ ਨੂੰ ਵੀ ਸਾਰਾ ਹਾਲ ਵਿਸਥਾਰ ਨਾਲ ਸੁਣਾਉਣਾ ਕੀਤਾ। ਧੀ ਦੀਆਂ ਗੱਲਾਂ ਸੁਣ ਕੇ ਬੀਬੀ ਚੰਦੋ ਰਾਣੀ ਬੜੇ ਕ੍ਰੋਧ ਵਿੱਚ ਆ ਗਈ ਅਤੇ ਉਸੇ ਵੇਲੇ ਬੇਬੇ ਨਾਨਕੀ ਜੀ ਪਾਸ ਗਈ ਔਰ ਗੁੱਸੇ ਵਿੱਚ ਬੋਲੀ ਕਿ ਤੁਹਾਡੇ ਦਿਲ ਵਿੱਚ ਰੱਬ ਦਾ ਕੋਈ ਡਰ ਨਹੀਂ।
ਮੇਰੀ ਧੀ ਨੂੰ ਟਹਿਲਣ ਵਾਕਰ ਰੱਖਿਆ ਹੋਇਆ ਹੈ ਅਤੇ ਆਪਣੇ ਭਰਾ ਨੂੰ ਕੁਝ ਨਹੀਂ ਕਹਿੰਦੀ, ਨਾ ਹੀ ਸਮਝਾਉਂਦੇ ਹੋ। ਤੁਹਾਡੇ ਵਰਗਾ ਕੋਈ ਨਿਰਦਈ ਨਹੀਂ, ਜਿੱਥੇ ਆ ਕੇ ਮੇਰੀ ਧੀ ਬਾਲ-ਬਾਲ ਦੁਖੀ ਹੋ ਗਈ ਹੈ। ਉਦੋਂ ਜੈ ਰਾਮ ਜੀ ਨੇ ਕਾਹਲੇ ਹੋ ਕੇ ਵਿਆਹ ਤਾਂ ਕਰਵਾ ਦਿੱਤਾ, ਪਰ ਹੁਣ ਸਮਝਾਇਆ ਨਹੀਂ ਸੂ ਜਾਂਦਾ। ਹਨੇਰ ਸਾਈਂ ਦਾ ਮਹੀਨਾ ਮਹੀਨਾ ਦਿਨ ਘਰ ਹੀ ਨਹੀਂ ਆਉਂਦਾ ਅਤੇ ਕਦੇ ਨਹੀਂ ਪੁੱਛਦਾ। ਤਾਂ ਬੇਬੇ ਨਾਨਕੀ ਜੀ ਕਹਿਣ ਲੱਗੇ ਕਿ ਹੇ ਮਾਸੀ ਜੀ, ਤੁਸੀਂ ਸਿਆਣੇ ਬਿਆਣੇ ਹੋ, ਭਲਾ ਦੱਸੋ ਮੈਂ ਉਹਨਾਂ ਨੂੰ ਕੀ ਸਮਝਾਵਾਂ, ਕਿਉਂਕਿ ਉਹ ਤਾਂ ਕੋਈ ਖੋਟਾ ਕੰਮ ਨਹੀਂ ਕਰਦਾ, ਚੋਰਾਂ ਦਾ ਸੰਗ ਨਹੀਂ ਕਰਦਾ, ਚੋਰੀ ਨਹੀਂ ਕਰਦਾ, ਜੂਆ ਨਹੀਂ ਖੇਲਦਾ, ਕੋਈ ਨਸ਼ਾ ਨਹੀਂ ਪੀਂਦਾ, ਪਰ ਇਸਤਰੀਗਾਮੀ ਨਹੀਂ, ਲੋਭੀ ਕ੍ਰੋਧੀ ਠੱਗ ਨਹੀਂ ਅਤੇ ਸੁਪਨੇ ਵਿੱਚ ਵੀ ਜਿਸ ਦੇ ਮਨ ਵਿੱਚ ਕੋਈ ਵਿਕਾਰ ਨਹੀਂ ਉਪਜਦੇ। ਜੇ ਇਹਨਾਂ ਵਿੱਚੋਂ ਕੋਈ ਕੰਮ ਮੰਦਾ ਕਰਦਾ ਤਾਂ ਮੈਂ ਸਮਝਾਉਂਦੀ, ਚੰਗੀ ਵੀ ਲੱਗਦੀ, ਪਰ ਬੜਾ ਸੁਸ਼ੀਲ ਹੈ, ਦਾਨੀ ਹੈ, ਦੂਜਿਆਂ ਦੇ ਦੁੱਖ ਦੂਰ ਕਰਦਾ ਹੈ। ਮੇਰਾ ਵੀਰ ਪਰਉਪਕਾਰੀ ਹੈ, ਕਿਰਤ ਕਮਾਈ ਕਰਕੇ ਆਪ ਖਾਂਦਾ ਹੈ ਅਤੇ ਦੂਜਿਆਂ ਨੂੰ ਖਵਾਉਂਦਾ ਹੈ। ਚੰਗੇ ਕੰਮ ਕਰਦਿਆਂ ਨੂੰ ਮੈਂ ਕੀ ਸਮਝਾਵਾਂ? ਤੁਹਾਨੂੰ ਆਪਣੇ ਧੰਨ ਭਾਗ ਸਮਝਣੇ ਚਾਹੀਦੇ ਹਨ ਕਿ ਇਹੋ ਜਿਹਾ ਸ੍ਰੇਸ਼ਟ ਜਵਾਈ ਤੁਹਾਡਾ ਬਣਿਆ ਹੈ। ਤੁਸੀਂ ਇਹ ਤਾਂ ਦੱਸੋ ਕਿ ਭਰਜਾਈ ਨੂੰ ਕਿਸ ਗੱਲ ਦਾ ਦੁੱਖ ਹੈ? ਸਭ ਪ੍ਰਕਾਰ ਦੇ ਬਸਤਰ, ਭੂਖਣ, ਖਾਣ ਪਾਨ ਦੇ ਸੁੱਖ ਮੌਜੂਦ ਹਨ। ਇਹ ਗੱਲ ਸੁਣ ਕੇ ਚੰਦੋ ਨੂੰ ਕੋਈ ਉੱਤਰ ਨਾ ਔੜਿਆ ਅਤੇ ਕੱਚੀ ਜਿਹੀ ਹੋ ਕੇ ਆਪਣੀ ਲੜਕੀ ਪਾਸ ਮੁੜ ਗਈ ਅਤੇ ਕਿਹਾ ਕਿ ਮੈਂ ਤੇਰੀ ਨਨਾਣ ਨੂੰ ਜਾ ਕੇ ਉਲਾਂਭੇ ਦਿੱਤੇ ਹਨ, ਪਰ ਇੱਕੋ ਗੱਲ ਕਹਿੰਦੀ ਹੈ ਕਿ ਉਸ ਨੂੰ ਦੁੱਖ ਕੀ ਹੈ। ਸੁਲੱਖਣੀ ਜੀ ਨੇ ਕਿਹਾ ਕਿ ਹੇ ਮਾਂ, ਤੂੰ ਬੜੀ ਸਿਆਣੀ ਹੈ, ਗੱਲ ਨਹੀਂ ਸਮਝ ਸਕਦੀ। ਕੱਪੜੇ ਧਨ ਪਦਾਰਥ ਮੇਰੇ ਕਿਸ ਕੰਮ ਦੇ ਹਨ, ਜਦ ਕਿ ਉਹ ਘਰ ਹੀ ਨਹੀਂ ਆਉਂਦੇ ਔਰ ਕਦੇ ਹੱਸ ਕੇ ਨਹੀਂ ਬੋਲੇ। ਔਰ ਆਪਣੇ ਦਿਲ ਦੀ ਗੱਲ ਕਿਸੇ ਨੂੰ ਕੀ ਦੱਸਾਂ, ਇਹ ਚਿੰਤਾ ਦਿਨ ਰਾਤ ਖਾਈ ਜਾਂਦੀ ਹੈ। ਇਸ ਪ੍ਰਕਾਰ ਦੀ ਚੰਦੋ ਨੇ ਧੀ ਦੀ ਗੱਲ ਸੁਣ ਕੇ ਸਮਝ ਲਈ। ਜਾ ਕੇ ਬੇਬੇ ਨਾਨਕੀ ਜੀ ਨੂੰ ਦੁੱਖ ਵਾਲੀ ਸਾਰੀ ਗੱਲ ਕਹਿ ਸੁਣਾਈ। ਬੇਬੇ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਮੇਰੀ ਭਰਜਾਈ ਦਾ ਸੁਭਾਅ ਬੜਾ ਕਠੋਰ ਹੈ।
ਮੈਂ ਸੱਦਦੀ ਹਾਂ ਤਦ ਵੀ ਨਹੀਂ ਆਉਂਦੀ, ਜੇ ਆਉਂਦੀ ਹੈ ਤਾਂ ਹੱਸ ਕੇ ਨਹੀਂ ਬੋਲਦੀ। ਮੈਂ ਛੋਟੀ ਭਰਜਾਈ ਸਮਝ ਕੇ ਉਸ ਨੂੰ ਕੁਝ ਨਹੀਂ ਕਹਿੰਦੀ। ਸੁਨ ਚੰਦੋ ਰਾਨੀ ਕਹਿਓ, ਪਤ ਜੇ ਭਨੇ ਸੁਭ ਬੈਨ। ਹੀਨ ਬਸਨ ਭੂਖਨ ਤਿਰਿਆ, ਤਦਪ ਸੁਖ ਦਿਨ ਰੈਨ। ਚੰਦੋ ਰਾਣੀ ਕਹਿਣ ਲੱਗੀ ਕਿ ਜਿਸ ਇਸਤਰੀ ਨਾਲ ਪਤੀ ਖੁਸ਼ ਹੋ ਕੇ ਬੋਲਦਾ ਹੈ, ਭਾਵੇਂ ਉਸ ਨੂੰ ਕੱਪੜਾ ਗਹਿਣਾ ਕੁਝ ਨਾ ਮਿਲੇ ਤਾਂ ਵੀ ਉਹ ਪ੍ਰਸੰਨ ਰਹਿੰਦੀ ਹੈ। ਇੱਥੇ ਤਾਂ ਚੰਗੀ ਤਰ੍ਹਾਂ ਬੋਲਣਾ ਤਾਂ ਕਿਤੇ ਰਿਹਾ, ਕਦੇ ਘਰ ਹੀ ਨਹੀਂ ਆਉਂਦੇ। ਜੇ ਕਦੇ ਆਏ ਵੀ ਤਾਂ ਵੀ ਬੁਲਾਉਂਦੇ ਵੀ ਨਹੀਂ। ਤੁਸੀਂ ਆਪਣੇ ਮਨ ਵਿੱਚ ਸਮਝੋ ਕਿ ਜੇ ਉਹ ਸੜੀ ਬਲੀ ਨਾ ਕਹੇ ਤਾਂ ਕੀ ਕਰੇ। ਬੇਬੇ ਨਾਨਕੀ ਨੇ ਕਿਹਾ ਕਿ ਮਾਸੀ ਜੀ, ਜੋ ਤੁਸਾਂ ਕਿਹਾ ਹੈ ਉਹ ਸੱਚ ਹੈ, ਪਰ ਪੁਰਸ਼ ਨੂੰ ਵਸ ਕਰਨ ਲਈ ਸਭ ਤੋਂ ਚੰਗੀ ਸੇਵਾ ਹੀ ਹੈ, ਔਰ ਸੇਵਾ ਕੀਤੀ ਹੋਈ ਕਦੇ ਵਿਅਰਥ ਨਹੀਂ ਜਾਂਦੀ। ਸੋ ਤੁਸੀਂ ਭਰਜਾਈ ਨੂੰ ਸਮਝਾਓ ਕਿ ਜੇ ਪਤੀ ਜੀ ਦੀ ਮਨ ਕਰਕੇ ਸੇਵਾ ਕਰੇਗੀ ਤਦ ਉਹ ਭਰਾਤਾ ਜੀ ਜ਼ਰੂਰ ਪ੍ਰਸੰਨ ਹੋ ਜਾਣਗੇ, ਕਿਉਂਕਿ ਦੀਨ ਦਿਆਲ ਹਨ। ਮਾਸੀ ਜੀ, ਮੈਂ ਉਹਨਾਂ ਨੂੰ ਭਰਾ ਨਹੀਂ ਸਮਝਦੀ, ਰੱਬ ਦਾ ਰੂਪ ਸਮਝਦੀ ਹਾਂ। ਇਸ ਲਈ ਉਹਨਾਂ ਨੂੰ ਕੋਈ ਗੱਲ ਨਹੀਂ ਕਹਿੰਦੀ, ਡਰਦੀ ਰਹਿੰਦੀ ਹਾਂ। ਪਰੰਤੂ ਹੁਣ ਜਦੋਂ ਘਰ ਆਉਣਗੇ ਤਾਂ ਮੈਂ ਭਰਜਾਈ ਦਾ ਮਨੋਰਥ ਪੂਰਾ ਕਰਨ ਲਈ ਕਹਾਂਗੀ। ਇਸ ਤਰ੍ਹਾਂ ਦੇ ਮਿੱਠੇ ਮਿੱਠੇ ਬਚਨ ਸੁਣ ਕੇ ਬੀਬੀ ਚੰਦੋ ਰਾਣੀ ਧੀਰਜ ਕਰਕੇ ਵਾਪਸ ਆ ਗਈ ਅਤੇ ਆ ਕੇ ਆਪਣੀ ਲੜਕੀ ਨੂੰ ਹਰ ਪ੍ਰਕਾਰ ਦੀ ਧੀਰਜ ਦੇ ਕੇ ਕਿਹਾ ਕਿ ਤੂੰ ਪੇਕੇ ਘਰ ਵਿੱਚ ਬੜੀ ਲਾਡਲੀ ਰਹੀ ਹੈ, ਤੈਨੂੰ ਸੇਵਾ ਕਰਨ ਦਾ ਵੱਲ ਹੀ ਨਹੀਂ ਆਇਆ, ਪਰ ਜੋ ਇਸਤਰੀ ਪਤੀ ਦੀ ਸੇਵਾ ਕਰਦੀ ਹੈ ਉਹ ਲੋਕ ਪਰਲੋਕ ਵਿੱਚ ਸੁੱਖ ਪਾਉਂਦੀ ਹੈ। ਸੋ ਤੂੰ ਵੀ ਸੇਵਾ ਕਰੇਂਗੀ ਤਾਂ ਮੇਵਾ ਮਿਲੇਗਾ। ਇਤਿਆਦਿ ਸਿੱਖਿਆ ਦੇ ਕੇ ਕੁਝ ਦਿਨ ਠਹਿਰ ਆਪਣੇ ਘਰ ਆ ਗਈ। ਸੋ ਬੀਬੀ ਚੰਦੋ ਰਾਣੀ ਨੇ ਆਪਣੀ ਸੁਪੁੱਤਰੀ ਮਾਤਾ ਸੁਲੱਖਣੀ ਨੂੰ ਸਮਝਾਉਣਾ ਕੀਤਾ ਕਿ ਸੇਵਾ ਤੋਂ ਹੀ ਮੇਵਾ ਮਿਲਦਾ ਹੈ, ਆਪ ਜੀ ਸੇਵਾ ਕਰੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਸੋ ਸਾਰਾ ਕੁਝ ਉਹ ਨਿਰੰਕਾਰ ਦੇਵੇਗਾ। ਸੋ ਇਸ ਤਰ੍ਹਾਂ ਸੇਵਾ ਭਾਵਨਾ ਦਾ ਉਪਦੇਸ਼ ਦੇ ਕੇ ਤੇ ਬੇਬੇ ਨਾਨਕੀ ਜੀ ਨੇ ਬੜੀ ਚੰਗੀ ਤਰ੍ਹਾਂ ਸਮਝਾਉਣਾ ਕੀਤਾ ਤੇ ਨਾਲ ਵਿਸ਼ਵਾਸ ਵੀ ਦਿਵਾਇਆ ਕਿ ਜੋ ਮਨ ਦੀ ਭਾਵਨਾ ਹੈ ਤੇ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਪੂਰੀ ਕਰਨਗੇ। ਸੋ ਸੁਲੱਖਣੀ ਜੀ ਨੂੰ ਸਮਝਾਓ ਕਿ ਉਹ ਸੇਵਾ ਕਰਨ ਤੇ ਸੇਵਾ ਦੇ ਨਾਲ ਹੀ ਮੇਵਾ ਮਿਲੇਗਾ। ਸੋ ਇਸ ਤਰ੍ਹਾਂ ਸ਼ੁਭ ਉਪਦੇਸ਼ ਸੁਣ ਕੇ ਬੇਬੇ ਨਾਨਕੀ ਜੀ ਤੋਂ ਬੀਬੀ ਚੰਦੋ ਰਾਣੀ ਆਪਣੇ ਘਰ ਆ ਗਈ। ਸੋ ਇਹ ਪ੍ਰਸੰਗ ਧੰਨ ਭਾਈ ਬਾਲਾ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਸਮੂਹ ਸਿੱਖ ਸੰਗਤਾਂ ਨੂੰ ਸਰਵਣ ਕਰਾਇਆ ਤੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਕਿ ਸੱਚੇ ਪਾਤਸ਼ਾਹ ਜੀ, ਇਹ ਪ੍ਰਸੰਗ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਅਗਲਾ ਪ੍ਰਸੰਗ ਆਵੇਗਾ ਕਿ ਬੇਬੇ ਨਾਨਕੀ ਜੀ ਦਾ ਸੰਵਾਦ ਹੋਵੇਗਾ, ਗੱਲਬਾਤ ਹੋਵੇਗੀ। ਉਹ ਗੱਲਬਾਤ ਕੀ ਹੈ, ਬੇਬੇ ਨਾਨਕੀ ਦਾ ਸੰਵਾਦ ਕੀ ਹੈ, ਸੋ ਉਹ ਸਾਰਾ ਪ੍ਰਸੰਗ ਆਪਾਂ ਸਮੇਂ ਨਾਲ ਸਰਵਣ ਕਰਾਂਗੇ ਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ ਕਿ ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਆਪਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਲੜੀਵਾਰ ਚੱਲ ਰਹੀ ਜਨਮ ਕਥਾ ਨੂੰ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।